ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਾਂ ਸਬਜ਼ੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੋਭੀ ਦੀ ਤਿਆਰੀ ਚਾਂਗੇ ਤੇ ਮੁੰਡੇ ਬੈਠੇ ਹੈਗੇ ਸਾਹਮਣੇ ਤੇ ਪਹਿਲੀ ਵਾਰੀ ਸਟਾਰਟ ਕਰ ਰਹੇ ਆਂਗੇ ਤੇ ਦੇਖਦੇ ਹਾਂ ਕੀ ਬਣਦਾ। ਵਾਹਿਗੁਰੂ ਮਿਹਰ ਕਰੇ। ਗਰਮੀ ਆ ਬੈਠੇ ਬੰਦੇ ਆਪਣੇ ਤਿਆਰ ਹੈ ਤੇ ਹੁਣ ਬਸ ਆਪਾਂ ਵੱਟਾਂ ਬਣਾਉਣ ਲੱਗ ਦਿਆਂਗੇ ਗੋਭੀ ਦੀਆਂ ਤੇ ਤਿਆਰੀ ਕਰ ਦਿਆਂਗੇ। ਤੇ ਵਾਹਿਗੁਰੂ ਸੁੱਖ ਰੱਖੇ, ਪਹਿਲੀ ਵਾਰੀ ਲਾ ਰਹੇ ਹਾਂ ਸਬਜ਼ੀ, ਗੋਭੀ ਦੀ ਤਿਆਰੀ ਕਰ ਰਹੇ ਹਾਂ ਤੇ ਹੱਥੀਂ ਵੱਟਾਂ ਪਾਵਾਂਗੇ ਤੇ ਨਾਲ ਨਾਲ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਤੇ ਜੁੜੇ ਰਹੋ ਅਖੀਰ ਤੱਕ। ਤੇ ਵੱਟਾਂ ਦਾ ਕੰਮ ਸਟਾਰਟ ਕਰ ਦਿਆਂਗੇ ਹੁਣ। ਤੇ ਗਰਮੀ ਬਹੁਤ ਹੈ, 6 ਵੱਜਣ 'ਚ 15 ਮਿੰਟ ਰਹਿ ਗਏ, ਫਿਰ ਵੀ ਬਹੁਤ ਜ਼ਿਆਦਾ।
ਇਧਰ ਨਿਗਾਹ ਰੱਖੋ।
ਲਓ ਬਾਈ, ਆਪਾਂ ਵੱਟਾਂ ਪਾਉਣੀਆਂ ਕਰਤੀਆਂ ਸ਼ੁਰੂ ਤੇ ਆਪਣੇ ਵੀਰ ਲੱਗੇ ਪਏ ਹੈਗੇ ਦੋਨੇ ਤੇ ਇੱਧਰ ਆਪਣਾ ਯਾਰ ਜੱਗਾ ਲੱਗਿਆ ਪਿਆ ਤੇ ਮੈਂ ਤੇ ਜੱਗਾ ਪਾ ਰਹੇ ਹਾਂ ਵੱਟਾਂ ਤੇ ਇੱਧਰ ਜੇਮੂ ਤੇ ਗੁਰਮਨ ਲੱਗੇ ਪਏ ਨੇ।
ਆਹ ਦਾ
ਤੇ ਆਪਣੇ ਕੋਲੇ ਬਾਈ 1.5 ਕਨਾਲ ਹੈਗੀ ਥਾਂ ਜਿੰਨੇ ਤੇ ਗੋਭੀ ਲਾਉਣੀ ਹੈ। ਬਾਕੀ ਵਾਹਿਗੁਰੂ ਮਿਹਰ ਕਰੇ, ਪਹਿਲੀ ਵਾਰੀ ਲਾ ਰਹੇ ਆਂਗੇ। ਤੇ ਵਾਹਣ ਦੇਖੋ ਆਪਣਾ ਵਧੀਆ, 2-3 ਵਾਰੀ ਰੋਟਾਵੇਟਰ ਕਰਤਾ ਇਹਦੇ 'ਚ ਤੇ ਪਟਾਸ਼ ਪਾਤੀ, DAP ਪਾਤੀ। ਬਾਕੀ ਵਾਹਿਗੁਰੂ ਮਿਹਰ ਰੱਖੇ, ਸਾਰਾ ਕੁਝ ਸਹੀ ਹੋਵੇ।
ਪਹਿਲੀ ਵਾਰ ਲਾਉਣੇ ਕਹਿੰਦੇ ਬਾਈ।
ਤੇ ਪਹਿਲੀ ਵਾਰੀ ਲਾ ਰਹੇ ਆ। ਕਿਵੇਂ ਜੱਗੇ, ਗਰਮੀ ਕਿਵੇਂ ਆ?
ਗਰਮੀ ਹੈਗੀ ਆ ਬਈ, ਗਰਮੀ ਤਾਂ ਫਿਰ ਹੁਣ ਟਾਈਮ ਆ, ਗਰਮੀ ਤਾਂ ਪੜਤਾਲੀ ਨਿਕਲੀ ਜਾਂਦੀ ਆ ਦੇਖੋ ਧਰਤੀ ਦੇ ਵਿੱਚੋਂ।
ਬਾਹਲੀ ਆ ਯਾਰ ਹਨਾ, ਨਜਾਇਜ਼ ਗਰਮੀ।
ਹਾਂ,
ਲਓ ਬਾਈ, ਵਧੀਆ ਚੱਲ ਰਿਹਾ ਕੰਮ ਆਪਣਾ ਤੇ ਮੁੰਡੇ ਆਪਣੇ ਭਰਾ ਲੱਗੇ ਪਏ ਵੱਟਾਂ ਪਾਉਣ ਤੇ ਖੁਸ਼ਵਿੰਦਰ ਵੀ ਆ ਗਿਆ ਆਪਣਾ ਯਾਰ ਤੇ ਵਧੀਆ ਵੱਟਾਂ ਪੈ ਰਹੀਆਂ ਨੇ।
ਖੁੱਲ੍ਹੀ ਆ ਤੇਰੇ ਕੋਲ, ਭੈਣ ਦੀ ਖਰਾਬ ਹੋ ਗਿਆ ਬਸ। ਮਾੜਾ ਦੱਬਣਾ ਹੈ, ਬੋਲਾ ਬੋਲਾ ਲਾਈ ਜਾਂਦਾ ਜ਼ਿਮੀਂਦਾਰਾਂ ਦਾ ਮੁੰਡਾ ਗਾ ਉਧਰੋਂ।
ਤੇ ਦੱਬ ਕੇ ਰੱਖ ਖੁਸ਼ਇੰਦਰ, ਫਿਰ ਵੀ ਓਪਨ ਦਾ ਬੈਸਟ ਪਲੇਅਰ ਰਿਹਾ ਹੈਗਾ ਲਗਾਤਾਰ 3 ਸਾਲ, ਕਮਾਲਪੁਰੇ ਦਾ ਮੇਲਾ ਜਿੱਤਿਆ ਤੂੰ।
ਹੋਰ ਆਣਾ ਤੇਲ ਕੂ ਰੱਖ ਮਾਲਿਆਂ ਦਾ ਕਮਾਲਪੁਰ ਦਾ ਮੇਲਾ ਜਿੱਤਿਆ
ਢਿੱਡਲ ਹੋਈ ਨਾ, ਮਾੜਾ ਮੋਟਾ ਉਹ ਕਰ ਲਾ।
ਉਹ ਹੁੰਦਾ ਕਰ ਫੜਨਾ ਵੀ ਤੇਲ ਕੂ ਵੀ ਰੱਖ ਲੈ, ਗੱਡ ਕੇ ਖੜ ਜਾਣਾ ਚੀਜ਼ ਤੋਰਨਾ ਵੀ ਆ ਮੈਂ ਮਾੜਾ ਤੇਲ ਕੂ ਰੱਖਾਂ।
ਖਿੱਚ ਕੇ ਰੱਖ ਕੰਮ, <laughs> ਥੋੜਾ ਤੇਲ ਕੋ ਰੱਖ।
ਲਓ ਜੀ।
ਹਾਂ
ਤੇਲ ਕੂ ਐ ਨਹੀਂ ਹੁੰਦਾ, ਤੇਲ ਕੂ ਪਿੱਛੇ ਨੂੰ ਕਰਿਆ ਕਰ।
ਤੂੰ ਦੇ ਕੋਲ ਸਰਕਾਰ ਟਰੈਕਟਰ ਨਹੀਂ ਹੈ ਹੁਣ ਇਹ।
ਉਹ ਵੱਟ ਕਿਉਂ ਦੀ ਦੂਜੀ ਵੱਟ ਵੱਢੀ ਜਾਂਦਾ ਕਮਲਾ ਯਾਰ, ਜਿਹੜੀ ਇੰਨਾ ਪਿੱਛੇ ਕਿਉਂ ਲੱਗੀ ਜਾਂਦਾ ਦੂਜੀ।
ਉਹ ਨਹੀਂ ਵੱਢੀ ਦੇ ਵੱਟ ਤੋਂ ਖਿੱਚ ਤਾਂ ਲੈ।
ਗੁਰਸ਼ਵਿੰਦਰ ਯਾਰ ਜਗ੍ਹਾ ਕਿਸਾਨ ਪੂਰਾ ਚੋਟੀ ਦਾ, ਇਹੋ ਜਿਹੀ ਗੱਲ ਨਹੀਂ ਹੈਗੀ, ਵਧੀਆ ਕਿਸਾਨ ਹੈ ਇਹ।
ਹਾਂ ਹਾਂ, ਕਿਸਾਨ ਨੂੰ ਚੜਾਈ ਫਿਰਦਾ ਨਾਲ ਵੀ ਅੱਜ, ਕਿਸਾਨ ਨੂੰ ਚੜਾਈ ਫਿਰਦਾ ਨਾਲ ਅੱਜ,
ਇਹਦਾ ਅੱਜ ਥੋੜਾ ਜਿਹਾ ਗੱਲ ਕਰ ਵੀ ਟੈਨਸ਼ਨ ਚ ਹੈਗਾ।
ਕਿਹੜੇ ਕਿਸਾਨ
ਜਿਹੜੇ ਲੈ ਕੇ ਗਏ ਕਿਸਾਨ ਨੂੰ।
ਕੀ ਪੁੱਛੀਏ?
ਤਾਂ ਐ ਪੁੱਛ ਲਾ ਵੀ ਕੈ ਨੰਬਰ ਲਾਤੇ ਅੱਜ ਐ ਰੋਡ ਤੇ
ਹੈਗਾ ਕੀ ਪਿੱਛੇ ਬਈ ਬੋਲੀ ਨਾ ਮੈਂ ਜਮੀ ਚੱਕਣਾ ਭਰਾਉਣੀ ਹਾਂ ਹਾਂ
ਅੱਜ ਆਉਣੀ ਪਰਨੇ ਵਾਲਾ ਬਣਿਆ ਹੋਇਆ ਜੀ ਫੁੱਲ ਦੋ ਚਾਰ ਚੱਜ ਦੇਖ ਖਿੱਚਦਾ ਨਾ ਜਮਾ ਸਿੱਧੀ ਲੈਣ ਚ ਲੈਣ ਇੰਦਰਾ।
ਕੈ ਨੰਬਰ ਫੜਾਤੇ?
ਆਪੇ ਸਾਲ ਦੀ
ਇਹ ਕਮਾਲ ਆ ਜੀ, ਕਹਿੰਦੇ ਉਹ ਚੀਜ਼ ਦੀ ਕਮਾਲ ਹੈ।
ਨਹੀਂ, ਛਾਲ ਹੀ ਪਾਵਾਂਗੇ।
ਜਿਹੜਾ ਦੋ ਭਾਂਤਾ ਨਾ, ਦੋ ਭਾਂਤਾ ਲਾਲ ਚਿੱਟਾ, ਉਹਦੀ ਕਮਾਲ ਹੈ।
ਕੀ ਭੈਣ ਦੀ ਨਾ ਕੀ ਕਹਿੰਦੇ, ਕੋਈ ਚੱਜ ਦੀ ਗੱਲ ਕਰ ਲਾ ਵੀ ਕੀ ਕੀ ਲਾਉਣੇ ਆ।
ਦੇਖ ਲੈ,
ਗੋਭੀ ਕਰਦੀ ਸੀ ਕਰ ਲਾ।
ਔਰ ਉਹ ਮਾੜਾ ਤੂੰ ਵੀ ਬੋਲਦੇ, ਕਹਿੰਦੇ ਮੇਰੇ ਝੋਨਾ ਹੋ ਗਿਆ ਵੀ ਰਿਜ਼ਲਟ ਨਿਕਲਿਆ ਹੋਇਆ।
ਇਹ ਤੇ ਭੁੱਕੜ ਬੀਜ ਦਾਂਗੇ। ਉਹਦਾ ਮੱਛ ਨਹੀਂ ਸੀ, ਮੱਚ ਗਿਆ ਹੁਣ।
ਹਾਂ, ਉਹ ਝੋਨੇ ਦਾ ਵੀ ਦੱਸ ਦੇ ਮਾੜਾ ਜਿਹਾ ਵੀ ਐਂ ਕਰਕੇ ਮੇਰਾ ਨੁਕਸਾਨ ਹੋ ਗਿਆ ਝੋਨੇ ਦਾ, ਵੀ ਇਹ ਤੋਂ ਵੱਧ ਹੈਲਪ ਕਰੋ ਮੇਰੀ।
ਔਰ ਕਹਿੰਦੇ ਜੀ ਐਂ ਕਰਕੇ ਆਹ ਗੱਲ ਹੋਈ। ਹਾਂ ਵੀ ਮਿਹਨਤ
ਰੁਪਈਏ ਹੋਰ ਬਾਹਲਾ ਵੜ ਜਾਣਗੇ।
ਆਪਣੀ ਵਾਲ ਲੁੱਚੇ ਲੈਣ ਵਾਲ ਕੌਣ ਕਰੂ?
ਕਰਕੇ ਦੱਸੋ ਵੀ ਉਹਦਾ ਹੱਲ ਕੀ ਹੈ।
ਵੀ ਮੈਨੂੰ ਥਾਣੇ 'ਚੋਂ ਛੁਡਾ ਲਿਆ।
ਹਾਂ,
ਥਾਣੇ ਦਾ ਝੋਨਾ ਹੀ ਛਡਾਉਂਦਾ ਹੁੰਦਾ ਸੀ।
ਐ ਉਹ ਵੀ ਮੇਰਾ ਸਾਲਾ ਕਿਤੇ ਉਹ ਵੀ ਐ ਉਹ ਵੀ ਧੋਖਾ ਦੇ ਗਿਆ।
ਐਤਕੀ ਤਾਂ ਉਹ ਵੀ ਦਗਾ ਦੇ ਗਿਆ।
ਨਾ ਜਲੇਬੀਆਂ ਖਾਇਆ ਓਏ,
ਕਿਹੜੀ ਮੈਂ ਤਾਂ ਹੱਥ ਹੀ ਮੁੜਿਆ।
ਯਾਰ ਉਹ ਕਰਕੇ ਯਾਰ ਉਹਨਾਂ ਦਾ ਮੇਰੇ ਜਿੰਨਾ
ਜਲੇਬੀਆਂ ਚੰਗੀਆਂ ਨਹੀਂ ਲੱਗਦੀਆਂ ਉਹਨੂੰ ਝੋਨਾ।
ਜਾ ਆਉਂਦਾ।
ਓਏ
ਹੋਰ
ਝੋਨੇ ਲਾਤੇ ਸਾਹਮਣੇ।
ਬਾਈ, ਬਾਹਲੀ ਗਰਮੀ ਆ, ਬਾਹਲੀ ਨਜਾਇਜ਼।
ਭਾਂਦਾ ਅੱਗੀ ਵਾਲੀ ਪਈ ਆ ਗਰਮੀ, ਹਵਾ ਹੀ ਨਹੀਂ ਹੈਗੀ ਕਿਸੇ ਪਾਸੇ ਵੀ।
ਇੱਕ ਕੋਲੇ ਮੱਕੀ ਦੇ ਬੈਠੇ ਆ ਨਾ ਆਪਾਂ, ਮੱਕੀ ਦੀ ਪੜਦਾ ਵਾਲੀ ਹੋਈ ਪਈ ਆ
ਹੋਰ ਇੱਕ ਮੱਕੀ ਦੀ ਪੜਦਾ ਹੈ,
ਫੜਦਾ ਹੈ ਜੀ।
ਬਾਈ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਹਵਾ ਜਮਾਂ ਨਹੀਂ ਚੱਲ ਰਹੀ
ਉਹ ਵੀ ਹਵਾ ਹੈ ਹੀ ਨਹੀਂ ਬਾਈ, ਗਰਮੀ ਹੋ ਗਈ, ਟੈਂਪਰੇਚਰ ਵੱਧ ਗਿਆ
ਹਵਾ ਹੀ ਨਹੀਂ ਹੈਗੀ।
ਤੇ ਆਪਣੇ
ਟੈਂਪਰੇਚਰ।
ਇੱਕ ਹਫ਼ਤੇ ਆ ਮੱਕੀ ਕਰਕੇ ਵੀ ਹੈਗੀ ਆ।
ਵੀਰ ਬਹੁਤ ਔਖੇ ਹੋਈ ਜਾਂਦੇ ਨੇ।
ਹੋਰ
ਖੁਸ਼ਇੰਦਰ ਹੋਰੇ ਪਾਣੀ ਪੀ ਰਿਹਾ ਖੁਸ਼ਇੰਦਰ, ਖੁਸ਼ੀ ਵੀ ਕਹਿ ਦਿੰਦੇ ਮੁੰਡੇ ਨੂੰ।
ਅਹੀਂ ਪੀ ਲਾਂ ਡੋਲੂ ਹੋਈ। ਓਏ ਬਰਫ ਲਿਆ ਮੜੀ ਜੀ, ਠੰਡਾ ਕਰਤਾ ਪਾਣੀ ਕਿ ਠੰਡਾ ਓਏ?
ਤੇ ਬਹੁਤ ਗਰਮੀ ਆ ਬਾਈ।
ਤੂੰ ਜਾ ਭੱਜ ਕੇ ਆ ਜਾਂਦਾ ਹੈ।
ਬਰਫ਼ ਲਿਆ ਆਉਣਾ, ਲੈ ਕੇ ਆਵਾਂ
ਲਿਆਉਣਾ ਚੱਲ ਮੈਂ।
ਜਾ ਭੱਜ ਕੇ ਵੱਡਾ ਡੋਂਗਾ ਲੈ,
ਜੇ ਮੁ ਲਿਆ ਬਰਫ਼ ਓਏ।
ਮੈਨੂੰ ਤਾਂ ਆਈਂ ਪਾ ਦੇ।
ਇਹਨੂੰ ਨਹੀਂ ਪਾਵੇ। ਡੋਲੂ ਲਈ, ਉਹ ਡੋਲੂ ਚੇਟੇ ਨੇ ਪਾਣੀ ਲਈ, ਪਾਣੀ ਭੱਜ।
ਬਹੁਤ ਗਰਮੀ ਹੋਈ ਪਈ ਆ ਬਾਈ, ਮੀਂਹ ਦੇ ਚਾਂਸ ਬਣੇ ਪਿਆ ਪੂਰੇ, ਬਾਕੀ ਵਾਹਿਗੁਰੂ ਦੇ ਹੱਥ ਹੈ।
ਮੈਨੂੰ ਪਤਾ ਥਾਂ ਇਹ ਪਿਆ
ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ।
ਮਾੜੀ ਗਰਮੀ ਹੋਈ ਆ ਬਾਕੀ।
ਜੱਗੇ ਕੀ ਕਹਿਣਾ ਚਾਹਣਾ ਗਰਮੀ ਇੰਨੀ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੇ ਤਾਂ ਮੀਂਹ ਮੰਗ ਲੈਣਾ ਰੱਬ ਤੋਂ ਫੇਰ ਵੀ ਮਾੜੇ ਆ, ਜੇ ਨਹੀਂ ਪਾਉਂਦਾ ਫੇਰ ਉਦੋਂ ਆਏ ਆ, ਕੰਮ ਦੋਨੇ ਰੁੱਝੇ ਹੋਏ ਖੜੇ ਆ।
ਹਾਂ ਫੇਰ ਵੀ ਹੈ, ਹਜੇ ਵਿੱਚ ਬਾਈਆਂ ਦੀਆਂ ਮੂੰਗੀਆਂ ਵੀ ਖੜੀਆਂ ਐ, ਇਸ ਕਰਕੇ ਆਪਾਂ ਮੀਂਹ ਵੀ ਨਹੀਂ ਜੱਗੇ ਪਵਾ ਸਕਦੇ ਹਲੇ।
ਕੱਲੀ ਹਾਂ ਮੂੰਗੀਆਂ ਖੜੀਆਂ ਸਪਰੇਅ ਕਰੀ ਦੀ। ਹੋਰ
ਆਪਾਂ ਵੀ ਗੋਭੀ ਲਾਉਣੀ ਆ ਫਿਰ ਹਜੇ। ਇੰਨੇ ਇੰਨੇ ਕਿੱਤੇ ਲਾਏ ਪਾ ਝੋਨਾ ਨੇ,
ਇਹਨੇ ਝੋਨਾ ਹੁਣ ਲਾਇਆ ਕਰੋ ਬਣਾਏ ਨੇ ਯਾਰ। 40 ਦਿਨਾਂ ਝੋਨਾ ਕਿਹੜਾ ਉਹ ਬਾਈ ਜੀ।
ਇਹ ਤਾਂ ਹੁਣੀ ਲਾਇਆ ਉਹਨੇ। ਹਾਂ ਇਹ ਤਾਂ ਥੋੜੇ ਦਿਨ ਹੀ ਹੋਏ ਆ।
ਹਾਂ, ਇਹ ਵੀ 40 ਦਿਨਾਂ ਵਾਲਾ ਕਿਹੜਾ ਨਾ ਨਾ ਉਹ ਜਿੱਤੇ ਫਿਰਦਾ ਉਹ ਤਾਂ ਉਹੀ ਆ ਵਿਰਲਾ। ਮੈਂ
ਦੇਖੋ ਬਾਈ ਥਰਮਲ ਦਾ ਵਿਊ ਕਰੋ ਚੈੱਕ, ਬਣਾ ਵਾਲੀ ਥਰਮਲ ਪਲਾਂਟ, ਜ਼ਿਲ੍ਹਾ ਮਾਨਸਾ। ਤੇ
ਤੋਰੀਆਂ ਇਹਨੇ ਵਧਾ ਰਹੀਆਂ, ਕਿਆ ਕਿੱਲੇ ਹੋ ਗਏ?
ਉਧਰ ਤੋਰੀਆਂ ਦਾ ਬਾਗ ਦੇਖੋ।
ਡੇਢ ਤਾਂ ਕਾਹਨੂੰ ਆ ਯਾਰ, ਲੱਗਦਾ ਜੇ।
2 ਕਿੱਲਿਆਂ 'ਚ, 2 ਕਿੱਲਿਆਂ 'ਚ ਜਾਲ ਹੈ ਬਾਈ ਤੋਰੀਆਂ ਦਾ, 2 ਕਿੱਲਿਆਂ 'ਚ। ਨਹੀਂ ਨਹੀਂ, ਇਕੱਲਾ ਜਾਲ 2 ਕਿੱਲਿਆਂ 'ਚ ਹੈ।
ਵੱਡੀਆਂ ਮਿਰਚਾਂ ਦੀ,
ਲੈ ਵੀ ਆਜੋ ਮੁੰਡਿਓ ਤੁਹਾਡੇ ਲਈ,
ਵੱਡੀਆਂ ਹਰੀਆਂ ਮਿਰਚਾਂ
ਆਹੋ ਚਾਰੀ ਮਿਰਚਾਂ ਕਹਿੰਦਾ ਤੂੰ ਮੋਟੀਆਂ
ਆਜੋ ਆਜੋ, ਨਿੰਬੂ ਪਾਣੀ ਪੀਓ ਸਪੈਸ਼ਲ, ਤੁਹਾਡੇ ਲਈ ਸਪੈਸ਼ਲ ਨਿੰਬੂ ਪਾਣੀ ਬਣਾਇਆ ਬਾਈ, ਆਓ ਪੀਓ।
ਪਾ ਕਰਾਂ ਪਾ ਓਏ ਕੋਈ ਵੀ ਤੂੰ ਪਾ,
ਖੁਸ਼ਵਿੰਦਰ ਆਇਆ ਨਿੰਬੂ ਪਾਣੀ, ਲਿਮਕਾ
ਤੂੰ ਪਾ।
ਪਾ ਕੇ ਬਸ
ਪੀਓ ਨਿੰਬੂ ਪਾਣੀ।
ਆਪਾਂ ਤਾਂ ਆਪਦਾ ਪਾਵਾਂਗੇ ਬਾਈ, ਆਪਦਾ ਪਾ ਲਓ।
ਗੁਰਮਣ ਪਾਉਂਦਾ ਕਾਲਸਾ ਬੰਦਾ ਪਾਊ ਯਾਰ।
10।
ਵਿਸਾਖੀ ਦਾ ਤਾਂ ਬਾਹਲਾ ਮਾਹਰ ਹੈ ਇਹ।
ਸੋਹਣੇ ਵਾਲੇ ਸੀ ਨਾ ਤਾਈਓ।
ਨਹੀਂ, ਵਿਸਾਖੀ ਦਾ ਤਾਂ ਸਪੈਸ਼ਲਿਸਟ ਹੈ ਮੇਲਿਆਂ ਮੂਲਿਆਂ ਦਾ, ਟੂਰਨਾਮੈਂਟਾਂ ਦਾ।
ਤੇਰਾ ਬਾਈ ਜੀ ਨੇ ਪੁੱਛੀ ਸੀਗੀ, ਮੈਂ ਨਾਲ ਤੁਰਿਆ ਮੈਂ।
ਤਲਵੰਡੀ ਗਿਆ ਇੰਨਾ ਇੰਨਾ ਤੈਨੂੰ ਪਤਾ ਨਹੀਂ ਹੁੰਦਾ ਇੰਨਾ ਕਿਰਾਂ ਕੁਝ ਹੁੰਦੀ ਆਪਾਂ ਕਾਲ ਦੇ।
ਯਾਰ ਛਾ ਗਿਆ ਵਿਸਾਖੀ ਦੇ ਭਾਂਦਾ ਯਾਰ। ਇੱਕ ਮੈਂ ਹੋਰ ਇਹਨੂੰ ਧੰਮੂ ਨੂੰ ਹੋਰ ਆਦਤ ਤੇਰੀ ਓਏ ਤੂੰ ਆਖਦਾ ਆ ਹੁਣ ਕਿੱਥੇ ਵੇਖਿਆ ਮੇਲਾ ਯਾਰ ਤੂੰ ਚਨੋਲਾ ਕੋਲੇ ਮੇਰਾ ਸਾਲਾ ਦੇਖੀ।
ਐ ਜੱਗਿਆ ਓਏ, ਓ ਜੱਗਿਆ, ਜੱਗੇ ਓਏ।
ਮੈਂ ਤੇਰੇ ਭੇਜਤਾ ਮੈਂ ਕਿਹਾ ਇਹ ਤੇ ਜਮਾ ਨੰਬਰ 1 ਫਿਰ ਦੇ ਤੈਨੂੰ।
ਬਾਹਲੀਆਂ ਚੀਕਾਂ ਮਾਰੀਆਂ ਉੱਥੇ, ਮੈਂ ਤਾਂ ਚੜਿਆ ਨਹੀਂ, ਮੈਂ ਤਾਂ ਚੜਿਆ ਨਹੀਂ।
ਮੈਂ ਕਿੱਥੇ ਸੀ ਉਹ? ਕਿੱਥੇ ਸੀ ਤੂੰ? ਕਿੱਥੇ ਸੀ ਉਹ?
ਇੱਥੇ ਬਰਸੀ ਤੇ ਗਏ ਸੀ, ਇਕੱਠ ਸੀ ਬਾਹਲਾ।
ਅੱਛਾ, ਉੱਥੇ ਗਿਆ ਸੀ ਉਹ।
ਹਾਂ, ਬਾਹਲੀਆਂ ਚੰਦਰੀਆਂ ਭਰਾਵਾ, ਮੈਂ ਕਹਿੰਦਾ ਚੀਕਾਂ।
ਲੋ ਬਾਈ ਮੁੰਡੇ ਲੱਗੇ ਪਏ ਆ ਵੱਟਾਂ ਪਾਉਣ ਤੇ ਬਸ ਰਹਿ ਗਿਆ 20-25 ਮਿੰਟਾਂ ਦਾ ਕੰਮ ਤੇ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਵੱਟਾਂ ਪੈ ਗਈਆਂ ਤੇ ਲੱਗੇ ਪਏ ਮੁੰਡੇ, ਮਿਹਨਤ ਜਾਰੀ ਹੈ। ਮੈਂ ਥੋੜਾ ਸਮਾਨ ਲੈਣ ਵਗ ਗਿਆ ਸੀਗਾ ਤੇ ਆਪਾਂ ਵੀ ਲੱਗਦੇ ਆ ਨਾਲ, ਇਕੱਲਾ ਵੀਡੀਓ ਨਹੀਂ ਬਣਾਉਂਦੇ।
ਖੁਸ਼ਵਿੰਦਰ, ਅੱਧ ਵਿਚਾਲੋ ਨਾ ਭੱਜ ਤੂੰ।
ਨਹੀਂ ਭਾਈ ਦੇ ਬਾਬੇ, ਕੰਮ ਹੈ, ਕੀ ਕਰੀਏ, ਮਜਬੂਰੀ ਹੈ।
ਕੰਮ ਕੀ ਹੈ ਤੈਨੂੰ ਇਸ ਵੇਲੇ? ਹੁਣ ਰੋਟੀ ਮਿਲ ਜੂ ਤੈਨੂੰ ਪੱਕੀ ਪਕਾਈ।
ਮਜਬੂਰੀ ਹੈ ਤੇਰੀ।
ਕਾਬ ਲਾਹੇਗਾ।
ਹੈ, ਆਪ ਹੀ ਲਾ ਲਾਂਗੇ ਹੁਣ, ਕੀ ਕਰਾਂਗੇ ਹੁਣ, ਆਪ ਹੀ ਲਾਉਣੀਆਂ ਪੈਣਾ।
ਆਪਣੇ ਵਾਲਾ ਕੰਮ ਹੀ ਹੋਇਆ ਪਿਆ ਹੈ।
ਹੋਰ ਬਈ, ਆਪ ਦਾ ਕੰਮ ਹੀ ਹੋਇਆ ਪਿਆ।
ਮੌਸਮ ਬਹੁਤ ਵਧੀਆ ਹੋ ਗਿਆ ਬਾਈ,
2-4 ਸਾਲ ਨੂੰ ਵੀ ਲਾ ਲਾਂਗੇ
ਕਰੋ ਚੈੱਕ।
ਪਹਿਲੀ ਸਿੱਖ ਗਏ ਹੈ।
ਤੇ ਨਹੀਂ ਹੋਰ।
ਬਹੁਤ ਸੋਹਣਾ ਮੌਸਮ ਹੈ। ਹਾਂ ਬਾਈ, ਆਪਦਾ ਕੰਮ ਤਾਂ ਚੰਗਾ ਹੀ ਹੈ।
ਆਹੀ ਕੰਮ ਦਾ ਕੀ ਸੰਗ ਹੈ ਯਾਰ।
2-4 ਸਾਲ ਨੂੰ।